ਪਿਛਲੇ ਸਾਲ ਦੀ ਛੇ ਤਰੀਕ ਨੂੰ ਇੱਕ additional director general police ਵੱਲੋਂ ਇੱਕ ਲੈਟਰ ਕੱਢਿਆ ਜਾਂਦਾ, ਜਿਸ ਦੇ ਵਿੱਚ ਰਾਇਲ ਐਨਫੀਲਡ ਦੇ ਜੋ ਸਲੈਂਸਰ ਨੇ, ਜੋ ਬੁਲਟ ਮੋਟਰਸਾਈਕਲ ਉਸ ਦੇ ਜੋ ਪਟਾਕੇ ਪੈਂਦੇ ਨੇ, ਉਹਨਾਂ ਨੂੰ ਲੈ ਕੇ ਇੱਕ ਲੈਟਰ ਕੱਢਿਆ ਜਾਂਦਾ ਕਿ ਅਗਰ ਅ, ਕੋਈ ਵੀ ਅ, ਜੋ ਬਾਹਰੀ ਵਿਅਕਤੀ ਹੈ ਜੋ ਅ, ਅਗਰ ਮੋਡੀਫਾਈ ਕਰਕੇ ਦਿੰਦਾ ਕੋਈ ਸਲੈਂਸਰ ਦੇ ਵਿੱਚ, ਤਾਂ ਉਹਦੇ ਤੇ ਕਾਰਵਾਈ ਹੋਊਗੀ। ਸਾਡੇ ਨਾਲ ਕੁਝ ਜੋ Bullet Association ਦੇ ਪ੍ਰਧਾਨ ਦਵਿੰਦਰ ਜੀ ਮੌਜੂਦ ਨੇ।
ਬਾਹਰੋਂ ਕੋਈ ਬੰਦਾ ਨਹੀਂ ਫਿੱਟ ਕਰਾਉਂਦਾ, ਉਹਦਾ ਕੀ ਪ੍ਰੂਫ ਹੈ ਕਿ ਉਹ ਪਟਾਕਾ ਨਹੀਂ ਮਾਰੂਗਾ? ਜੋ ਜੋ ਕਹਿ ਰਹੇ ਆ, ਉਹਦਾ ਸਾਨੂੰ ਸਬੂਤ ਦਿਓ ਨਾ ਕਿ ਪਟਾਕਾ ਨਹੀਂ ਮਾਰੂਗਾ। ਉਹਨੂੰ ਸਾਨੂੰ ਕੰਪਨੀ ਕਵੇ ਜਾਂ ਪ੍ਰਸ਼ਾਸਨ ਕਵੇ ਕਿ ਆਹ ਕੰਪਨੀ ਫਿਟਡ ਹੈ, ਅਸੀਂ ਦੱਸ ਰਹੇ ਪਟਾਕਾ ਨਹੀਂ ਮਾਰਦਾ, ਤੁਹਾਡੇ ਵਾਲਾ ਫਿੱਟ ਕੀਤਾ ਪਟਾਕਾ ਮਾਰਦਾ। ਜਦ ਕਿ ਪਟਾਕੇ ਵਾਲਾ ਕੋਈ ਇਸ਼ੂ ਹੀ ਨਹੀਂ ਹੁੰਦਾ। B S four, B S three, B S six ਦੀ ਤਕਨੀਕ ਹੈ ਜਿਹੜੀ ਕਿ ਮੈਂ ਸਮਝਾ ਕੇ ਹਟਿਆ ਹੁਣੇ। ਇਸੇ ਤਰ੍ਹਾਂ ਹੀ ਜਿਹੜਾ ਕੰਪਨੀ ਸੀਗਾ, ਜਿਹੜਾ ਇੰਜਣ ਜਿਸ ਤਕਨੀਕ ਨਾਲ ਬਣਾਇਆ ਗਿਆ ਸੀ, ਉਸ ਤਰੀਕੇ ਨਾਲ ਪਟਾਕਾ ਮਾਰਨਾ ਹੀ ਮਾਰਨਾ। ਪਿਸਟਨ ਵੱਡਾ ਹੋਣ ਕਰਕੇ ਪਟਾਕਾ ਮਾਰਦਾ, ਉਹਦੇ 'ਚ ਮਕੈਨਿਕ ਦਾ ਕੋਈ ਦੋਸ਼ ਨਹੀਂ ਹੁੰਦਾ ਜੀ। ਸਾਡੀ ਤਾਂ ਰੋਜੀ ਰੋਟੀ ਖੋਈ ਜਾ ਰਹੀ ਹੈ ਇਹਦੇ ਨਾਲ। ਸਾਨੂੰ ਜਦੋਂ ਇੱਕ ਅੱਧੀ ਵੀਡੀਓ ਆ ਜਾਂਦੀ ਹੈ, ਅਸੀਂ ਦੋ ਦੋ ਮਹੀਨੇ ਸਾਰੇ ਮਕੈਨਿਕ ਵਿਹਲੇ ਬੈਠੇ ਰਹਿੰਦੇ ਹਾਂ। ਸਾਡੇ ਕੋਲੇ ਮੁੰਡੇ ਕੰਮ ਸਿੱਖਦੇ, ਉਹ ਵੀ ਭੱਜਣ ਨੂੰ ਤਿਆਰ ਨੇ, ਕਹਿੰਦੇ ਅਸੀਂ ਇਹ ਕੰਮ ਸਿੱਖ ਕੇ ਕੀ ਕਰਨਾ ਜਿਹਦੇ ਵਿੱਚ ਇਦਾਂ ਦਾ ਦਹਿਸ਼ਤ ਦਾ ਮਾਹੌਲ ਹੋਵੇ।
ਪਿਛਲੇ ਸਾਲ ਦੀ ਛੇ ਤਰੀਕ ਨੂੰ ਇੱਕ additional director general police ਵੱਲੋਂ ਇੱਕ ਲੈਟਰ ਕੱਢਿਆ ਜਾਂਦਾ, ਜਿਸ ਦੇ ਵਿੱਚ ਰਾਇਲ ਐਨਫੀਲਡ ਦੇ ਜੋ ਸਲੈਂਸਰ ਨੇ, ਜੋ ਬੁਲਟ ਮੋਟਰਸਾਈਕਲ ਉਸ ਦੇ ਜੋ ਪਟਾਕੇ ਪੈਂਦੇ ਨੇ, ਉਹਨਾਂ ਨੂੰ ਲੈ ਕੇ ਇੱਕ ਲੈਟਰ ਕੱਢਿਆ ਜਾਂਦਾ ਕਿ ਅਗਰ ਅ, ਕੋਈ ਵੀ ਅ, ਜੋ ਬਾਹਰੀ ਵਿਅਕਤੀ ਹੈ ਜੋ ਅ, ਅਗਰ ਮੋਡੀਫਾਈ ਕਰਕੇ ਦਿੰਦਾ ਕੋਈ ਸਲੈਂਸਰ ਦੇ ਵਿੱਚ, ਤਾਂ ਉਹਦੇ ਤੇ ਕਾਰਵਾਈ ਹੋਊਗੀ। ਸਾਡੇ ਨਾਲ ਕੁਝ ਜੋ Bullet Association ਦੇ ਪ੍ਰਧਾਨ ਦਵਿੰਦਰ ਜੀ ਮੌਜੂਦ ਨੇ। ਦਵਿੰਦਰ ਜੀ, ਮਾਮਲਾ ਪੂਰਾ ਕੀ ਹੈ? ਕਿ ਕਿਉਂਕਿ ਇੱਕ ਲੈਟਰ ਕੱਢਿਆ ਜਾਂਦਾ ਪਿਛਲੇ ਸਾਲ, ਜਿਹੜਾ ਹੱਥ ਦੇ ਵਿੱਚ ਹੀ ਹੈ ਸਾਡੇ, ਅ, ਇਸ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ ਕਿ ਅਗਰ ਕੋਈ ਰਾਇਲ ਐਨਫੀਲਡ ਦਾ ਜੋ ਬੁਲਟ ਮੋਟਰਸਾਈਕਲ ਆ ਆਵਾਜ਼ ਕਰਦਾ ਜਾਂ ਬਾਹਰੋਂ ਕੋਈ ਸਲੈਂਸਰ ਲਗਵਾਇਆ ਜਾਂਦਾ, ਉਹ ਤੇ ਕਾਰਵਾਈ ਕੀਤੀ ਜਾਵੇਗੀ। ਅ- ਨਾਲ ਹੀ ਉਹਨਾਂ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਅਗਰ ਜਿਹੜਾ ਵਿਅਕਤੀ, ਬਾਹਰੀ ਵਿਅਕਤੀ ਕੋਈ ਅ, ਸਲੈਂਸਰ ਲਗਾ ਕੇ ਦਿੰਦਾ, ਤਾਂ ਉਹਦੇ ਤੇ ਵੀ ਬਕਾਇਦਾ ਕਾਰਵਾਈ ਕੀਤੀ ਜਾਵੇ। ਜੋ ਸਲੈਂਸਰ ਆ ਉਹ ਕੰਪਨੀ ਫਿਟਡ ਹੋਣਾ ਚਾਹੀਦਾ, ਬਾਹਰੀ ਕਿਸੇ ਤੋਂ ਨਹੀਂ ਲਗਵਾਇਆ ਜਾਣਾ ਚਾਹੀਦਾ। ਤੁਸੀਂ ਕੀ ਕਹੋਗੇ?
ਬਾਹਰੋਂ ਕੋਈ ਬੰਦਾ ਨਹੀਂ ਫਿੱਟ ਕਰਾਉਂਦਾ, ਉਹਦਾ ਕੀ ਪ੍ਰੂਫ ਹੈ ਕਿ ਉਹ ਪਟਾਕਾ ਨਹੀਂ ਮਾਰੂਗਾ? ਜੋ ਜੋ ਕਹਿ ਰਹੇ ਆ, ਉਹਦਾ ਸਾਨੂੰ ਸਬੂਤ ਦਿਓ ਨਾ ਕਿ ਪਟਾਕਾ ਨਹੀਂ ਮਾਰੂਗਾ। ਉਹਨੂੰ ਸਾਨੂੰ ਕੰਪਨੀ ਕਵੇ ਜਾਂ ਪ੍ਰਸ਼ਾਸਨ ਕਵੇ ਕਿ ਆਹ ਕੰਪਨੀ ਫਿਟਡ ਹੈ, ਅਸੀਂ ਦੱਸ ਰਹੇ ਪਟਾਕਾ ਨਹੀਂ ਮਾਰਦਾ, ਤੁਹਾਡੇ ਵਾਲਾ ਫਿੱਟ ਕੀਤਾ ਪਟਾਕਾ ਮਾਰਦਾ। ਜਦ ਕਿ ਪਟਾਕੇ ਵਾਲਾ ਕੋਈ ਇਸ਼ੂ ਹੀ ਨਹੀਂ ਹੁੰਦਾ। B S four, B S three, B S six ਦੀ ਤਕਨੀਕ ਹੈ ਜਿਹੜੀ ਕਿ ਮੈਂ ਸਮਝਾ ਕੇ ਹਟਿਆ ਹੁਣੇ। ਉਹ ਇਸੇ ਤਰ੍ਹਾਂ ਹੀ ਜਿਹੜਾ ਕੰਪਨੀ ਸੀਗਾ, ਜਿਹੜਾ ਇੰਜਣ ਜਿਸ ਤਕਨੀਕ ਨਾਲ ਬਣਾਇਆ ਗਿਆ ਸੀ, ਉਸ ਤਰੀਕੇ ਨਾਲ ਪਟਾਕਾ ਮਾਰਨਾ ਹੀ ਮਾਰਨਾ। ਇਨਸਾਨ ਨੂੰ ਵੇਖ ਕੇ ਮਸ਼ੀਨਰੀ ਬਣੀ ਹੈ, ਕਹਿ ਲਓ ਕਿ ਬੁਲਟ ਨੂੰ ਜਦੋਂ ਬਦਹਜਮੀ ਹੋ ਗਈ, ਪੈਟਰੋਲ ਜ਼ਿਆਦਾ ਚਲਾ ਗਿਆ, ਉਹਦਾ ਸਪਾਰਕ ਪਲੱਗ ਬੰਦ ਕਰਤਾ। ਜਿਵੇਂ ਆਪਾਂ ਨੂੰ ਬਦਹਜਮੀ ਹੋ ਗਈ, ਆਪਾਂ ਗੈਸ ਰਿਲੀਜ਼ ਕਰਦੇ ਹਾਂ, ਉਸੇ ਤਰ੍ਹਾਂ ਬੁਲਟ ਦੀ ਜਦੋਂ ਜ਼ਿਆਦਾ ਪੈਟਰੋਲ ਇਕੱਠਾ ਹੋ ਜਾਂਦਾ, ਉਹਦੀ ਗੈਸ ਰਿਲੀਜ਼ ਹੁੰਦੀ ਹੈ ਪਿੱਛੋਂ, ਪਿਸਟਨ ਵੱਡਾ ਹੋਣ ਕਰਕੇ ਪਟਾਕਾ ਮਾਰਦਾ। ਉਹਦੇ 'ਚ ਮਕੈਨਿਕ ਦਾ ਕੋਈ ਦੋਸ਼ ਨਹੀਂ ਹੁੰਦਾ ਜੀ। ਸਾਡੀ ਤਾਂ ਰੋਜੀ ਰੋਟੀ ਖੋਈ ਜਾ ਰਹੀ ਹੈ ਇਹਦੇ ਨਾਲ।
ਸਾਨੂੰ ਜਦੋਂ ਇੱਕ ਅੱਧੀ ਵੀਡੀਓ ਆ ਜਾਂਦੀ ਹੈ, ਅਸੀਂ ਦੋ ਦੋ ਮਹੀਨੇ ਸਾਰੇ ਮਕੈਨਿਕ ਵਿਹਲੇ ਬੈਠੇ ਰਹਿੰਦੇ ਹਾਂ। ਸਾਡੇ ਕੋਲੇ ਮੁੰਡੇ ਕੰਮ ਸਿੱਖਦੇ, ਉਹ ਵੀ ਭੱਜਣ ਨੂੰ ਤਿਆਰ ਹੁੰਦੇ, ਕਹਿੰਦੇ ਅਸੀਂ ਇਹ ਕੰਮ ਸਿੱਖ ਕੇ ਕੀ ਕਰਨਾ ਜਿਹਦੇ ਵਿੱਚ ਇਦਾਂ ਦਾ ਦਹਿਸ਼ਤ ਦਾ ਮਾਹੌਲ ਹੋਵੇ। ਸਾਡੇ ਪਰਿਵਾਰ ਵਿਹਲੇ ਬਹਿ ਜਾਂਦੇ, ਅਸੀਂ ਵੀ ਬੱਚਿਆਂ ਨੂੰ ਪੜ੍ਹਾਉਣਾ, ਸਾਡੇ ਕੋਲ ਕੋਈ ਜ਼ਮੀਨ ਜਾਇਦਾਦ ਤਾਂ ਨਹੀਂ ਹੁੰਦੀਆਂ, ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਹੁੰਦੇ ਹਾਂ, ਅਸੀਂ ਕੋਈ ਗੈਰ ਕਾਨੂੰਨੀ ਕੰਮ ਤਾਂ ਕਰਦੇ ਹੀ ਨਹੀਂ।
ਮਸਲਾ ਕੀ ਪਟਾਕੇ ਦਾ ਮਸਲਾ, ਆਵਾਜ਼ ਵੱਧ ਦਾ ਮਸਲਾ? ਕਿਉਂਕਿ ਜਦੋਂ ਚਲਾਨ ਕੱਟਿਆ ਜਾਂਦਾ ਤਾਂ ਪਹਿਲਾਂ ਪੁਲਿਸ ਪ੍ਰਸ਼ਾਸਨ ਇਹ ਵੇਖਦਾ ਕਿ ਰੇਸ ਦੇ ਕੇ ਕਿ ਪਟਾਕਾ ਮਾਰਦਾ ਕਿ ਨਹੀਂ ਮਾਰਦਾ।
ਦੇਖੋ, ਪੁਲਿਸ ਪ੍ਰਸ਼ਾਸਨ ਕੋਲੇ ਜਦੋਂ ਮੋਟਰਸਾਈਕਲ ਜਾਂਦਾ, ਜੇ ਪਟਾਕਾ ਨਹੀਂ ਮਾਰਦਾ, ਉਹ ਇੰਨੀ ਕੁ ਵਾਰੀ ਸੁੱਚ ਨੂੰ ਪੁਸ਼ ਡਾਊਨ ਕਰਦੇ, ਵੀਹ ਵਾਰੀ ਪੁਸ਼ ਡਾਊਨ ਕਰਨਗੇ, ਇੱਕ ਅੱਧੀ ਵਾਰੀ ਜਦੋਂ ਪੈਟਰੋਲ ਰਿਲੀਜ਼ ਹੋਇਆ ਉਹਨੇ ਮਿਸ ਫਾਇਰ ਕਰਨਾ ਹੀ ਕਰਨਾ ਜ਼ੋਰ ਦੀ, ਉਹ ਤੋਂ ਬਾਅਦ ਚਲਾਨ ਕੱਟਿਆ ਜਾਂਦਾ। ਬਸ ਆਹ ਆਹ ਚੱਕਰ। ਔਰ ਜੇ ਮਿਸ ਫਾਇਰ ਨਾ ਹੋਇਆ, ਐਗਜ਼ੌਸਟ ਵਾਲ ਨਾ ਖੁੱਲਿਆ, ਉੱਥੇ ਜਾਨੀ ਮਾਲੀ ਨੁਕਸਾਨ ਹੋ ਜਾਊਗਾ। ਫਰਕ ਇਹੀ ਆ, ਹੋਊਗਾ ਜ਼ਰੂਰ ਕਿਸੇ ਦਿਨ, ਇਹ ਹੋਊਗਾ ਜ਼ਰੂਰ ਜਦੋਂ ਤਕਨੀਕੀ ਫਾਲਟ ਆ ਗਿਆ ਇੱਦਾਂ ਦਾ।
ਪਰ ਪੁਲਿਸ ਪ੍ਰਸ਼ਾਸਨ ਦਾ ਇਹ ਵੀ ਕਹਿਣਾ, ਕਹਿੰਦੇ ਜਿਹੜੇ ਬਾਹਰੀ ਸਲੈਂਸਰ ਲੱਗਦੇ ਆ ਤੇ ਕੰਪਨੀ ਫਿਟਡ ਹੁੰਦੇ ਆ, ਉਹਨਾਂ ਵਿਚਕਾਰ ਇਹ ਫਰਕ ਆ ਕਿ ਉਹ ਆਵਾਜ਼ ਜ਼ਿਆਦਾ ਕਰਦੇ। ਜਿਹੜੇ ਬਾਹਰੀ ਸਲੈਂਸਰ ਹੁੰਦੇ ਜਿਨ੍ਹਾਂ ਦੇ ਵਿੱਚ ਕੋਈ ਜਾਲੀਆਂ ਨਹੀਂ ਹੁੰਦੀਆਂ, ਉਹ ਕਈ ਵਾਰ ਡੰਡਾ ਪਾ ਕੇ ਵਿੱਚ ਸਲੈਂਸਰ ਦੇ ਵਿੱਚ ਵੇਖਦੇ ਆ ਕਿ ਉਹ ਜਾਲੀਆਂ ਕੱਢੀਆਂ ਹੁੰਦੀਆਂ, ਆਵਾਜ਼ ਜ਼ਿਆਦਾ ਕਰਦਾ ਉਹਦੇ ਕਰਕੇ।
ਦੇਖੋ, ਆਵਾਜ਼ ਇਕੱਲਾ ਜੇ ਆਪਾਂ ਆਵਾਜ਼ ਦੇ ਮਾਮਲੇ ਨੂੰ ਲੈ ਕੇ ਚੱਲੀਏ, ਇਕੱਲਾ ਬੁਲਟ ਆਵਾਜ਼ ਨਹੀਂ ਕਰਦਾ ਹੁੰਦਾ, ਬਾਕੀ ਬਾਕੀ ਚੀਜ਼ਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਬੁਲਟ ਤੱਕ ਹੋਰ ਵੀ ਚੀਜ਼ਾਂ ਬੜੀਆਂ ਆਵਾਜ਼ ਕਰਦੀਆਂ ਹੁੰਦੀਆਂ ਵਾ, ਤੁਸੀਂ ਕਿਸੇ ਵੀ ਮਸ਼ੀਨਰੀ ਤੇ ਲਾ ਲਓ, ਇਸ ਤੋਂ ਕਿਤੇ ਜ਼ਿਆਦਾ ਡੈਸੀਬਲ ਆਵਾਜ਼ ਹੋਊ। ਦੂਜੀ ਗੱਲ ਹੈ ਕਿ ਇੱਕ ਡੈਸੀਬਲ ਮੀਟਰ ਹੁੰਦਾ ਜਿਹੜਾ ਸਾਊਂਡ ਆਪਾਂ ਨੂੰ ਦੱਸਦਾ, ਸਾਊਂਡ ਸਾਊਂਡ ਨੋਇਸ ਕਿੰਨੀ ਹੈ, ਉਹਦੇ ਨਾਲ ਤਾਂ ਚੈੱਕ ਹੀ ਨਹੀਂ ਕਰਦੇ। ਬਸ ਇਹਨਾਂ ਨੂੰ ਇਹ ਹੁੰਦਾ ਕਿ ਭਾਵੇਂ ਹੌਲੀ ਵੀ ਆ ਰਿਹਾ, ਉਹਦੇ ਠਾਹ ਠਾਹ ਕਰਕੇ ਪਟਾਕੇ ਮਾਰ ਕੇ ਵੇਖਣੇ। ਬੰਦੇ ਨੇ ਭਾਵੇਂ ਆਪਦੀ ਮਸ਼ੀਨਰੀ ਜਾਨ ਤੋਂ ਵੀ ਪਿਆਰਾ ਰੱਖੀ ਹੋਵੇ, ਉਹਨੇ ਕਦੇ ਜ਼ਿੰਦਗੀ 'ਚ ਪਟਾਕਾ ਨਾ ਮਾਰਿਆ ਹੋਵੇ, ਉਹ ਬੰਦਾ ਭਾਵੇਂ ਘਰੇ ਵੀ ਉੱਚੀ ਆਵਾਜ਼ ਵਿੱਚ ਨਾ ਬੋਲਿਆ ਹੋਵੇ, ਪਰ ਉਹਦੇ ਬੁਲਟ ਦਾ ਇੰਜਣ ਪਾੜਨ ਤੱਕ ਪਾੜਨ ਤੱਕ ਜਾਂਦੇ ਆ। ਤੁਸੀਂ ਵੇਖਦੇ ਵੀਡੀਓ 'ਚ, ਇਹਦੇ ਵਿੱਚ ਅਸੀਂ ਤਾਂ ਕੁਛ ਹੈ ਨਹੀਂ, ਸਾਰਾ ਕੁਝ ਤੁਹਾਡੇ ਵੀ ਸਾਹਮਣੇ ਹੀ ਆ ਮੀਡੀਆ ਦੇ ਜਿਹੜੀ ਖਬਰ ਆਉਂਦੀ ਹੈ। ਤੇ ਸਲੈਂਸਰਾਂ ਤੇ ਕਿਵੇਂ ਬੁਲਡੋਜ਼ਰ ਚੜਾਇਆ ਜਾਂਦਾ, ਵੀ ਬੁਲਡੋਜ਼ਰ ਚੜਾਉਣ ਦਾ ਮਤਲਬ ਕੀ ਹੈ ਯਾਰ? ਇਹ ਕੀ ਇਹ ਫੜ ਲਿਆ, ਕੀ ਤੁਸੀਂ ਇਹ ਕੋਈ ਹੋਰ ਚੀਜ਼ ਫੜ ਲਈ ਗਲਤ ਗੈਰ ਕਾਨੂੰਨੀ, ਜਿਹੜਾ ਐਡਾ ਉਹ ਇੱਕ ਦਹਿਸ਼ਤ ਪੈਦਾ ਹੋ ਜਾਂਦੀ ਹੈ। ਜਿਹੜੇ ਬੱਚੇ ਦਾ ਡ੍ਰੀਮ ਹੁੰਦਾ, ਤੁਸੀਂ ਤੁਹਾਨੂੰ ਪਤਾ ਇੱਕ ਜੀਪ, ਫੋਰਡ ਟਰੈਕਟਰ ਤੇ ਬੁਲਟ, ਇਹ ਡ੍ਰੀਮ ਚੀਜ਼ਾਂ Punjab ਦੀਆਂ ਤੇ Punjab 'ਚ ਹਮੇਸ਼ਾ ਹੀ ਰਹਿਣੀਆਂ, ਇਹ ਧੜਕਣ ਦੇ ਨਾਲ ਚੱਲਦੀਆਂ। ਅਸੀਂ ਜਦੋਂ ਵੱਡੇ ਵੱਡੇ ਹੁੰਦੇ ਸੀ, ਸਾਡੇ ਸਾਡਾ ਉਦੋਂ ਵੀ ਸੁਪਨਾ ਮਸਾਂ ਪੂਰਾ ਹੋਇਆ ਬੁਲਟ ਦਾ। ਅੱਜ ਕੱਲ੍ਹ ਛੋਟੇ ਜਿਹੇ ਬੱਚਿਆਂ ਨੂੰ ਕਹਿੰਦੇ ਪਾਪਾ ਬੁਲਟ ਲੈਣਾ, ਇਹ ਡ੍ਰੀਮ ਬਾਈਕ ਹੈ, ਇਹਦੇ ਸਾਹਮਣੇ ਭਾਵੇਂ ਪੰਜਾਹ ਲੱਖ ਵਾਲੀ ਬਾਈਕ ਹੋਵੇ। ਇਹ ਜਿਹੜੇ ਡ੍ਰੀਮ ਆ ਇਹ ਨਾ ਮਾਰੇ ਜਾਣ। ਅਸੀਂ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਕਰਦੇ, ਅਸੀਂ ਜੋ ਵੀ ਹੈ ਪ੍ਰੈਕਟੀਕਲ ਤੁਹਾਨੂੰ ਇੱਥੇ ਵੀ ਦਿਖਾਇਆ, ਅਸੀਂ COURT ਵਿੱਚ ਵੀ ਦਿਖਾ ਦਿਆਂਗੇ ਕਿ ਇਹ ਪ੍ਰੈਕਟੀਕਲ ਇੱਦਾਂ ਹੁੰਦਾ।
COURT ਦੇ ਵਿੱਚ ਚੈਲੰਜ ਕਰ ਰਹੇ ਹੋ ਇਸ ਚੀਜ਼ ਨੂੰ ਕਿ ਇਹ ਲੈਟਰ ਕੱਢਿਆ ਗਿਆ ਹੈ ਗਲਤ ਆ, ਇਸ ਇਹ ਤੇ ਕਾਰਵਾਈ ਇਕੱਲੇ ਮਕੈਨਿਕਾਂ ਤੇ ਕਿਉਂ ਹੋਵੇ, ਬਾਹਰੀ ਮਕੈਨਿਕਾਂ ਤੇ ਕਿਉਂ ਹੋਵੇ?
ਹਾਂਜੀ ਹਾਂਜੀ, COURT ਵਿੱਚ ਅਸੀਂ COURT COURT ਦਾ ਰੁੱਖ ਕੀਤਾ ਵਾ, ਉਹਦੇ ਵਿੱਚ ਪਟੀਸ਼ਨ ਪਾਈ ਹੋਈ ਆ ਤੇ ਸਾਡੀ ਫਾਈਲ ਜਿਹੜੀ ਆ ਉਹ ਵਿੱਚ COURT ਦੇ ਲੱਗ ਗਈ ਆ ਤੇ ਸਾਡੀ ਅਗਲੀ ਜਿਹੜੀ ਸੁਣਵਾਈ ਆ ਦਸੰਬਰ ਵਿੱਚ ਹੋਣੀ ਆ। ਤੇ ਜੇ ਸਾਨੂੰ ਹੋਇਆ ਜੱਜ ਸਾਹਿਬ ਦਾ ਜੋ ਵੀ ਫੈਸਲਾ ਆਊਗਾ ਸਾਨੂੰ ਖਿੜੇ ਮੱਥੇ ਮਨਜ਼ੂਰ ਆ, ਜੋ ਮਰਜ਼ੀ।
COURT ਦੇ ਵਿੱਚ ਤੁਸੀਂ ਚੈਲੰਜ ਇਸ ਗੱਲ ਨੂੰ ਕਰ ਰਹੇ ਹੋ, ਆਵਾਜ਼ ਨੂੰ ਚੈਲੰਜ ਕਰ ਰਹੇ ਹੋ ਜਾਂ ਪਟਾਕੇ ਨੂੰ ਚੈਲੰਜ ਕਰ ਰਹੇ ਹੋ? ਕਿਉਂਕਿ ਇੱਕ ਨਿਰਧਾਰਿਤ ਇੱਕ ਆਵਾਜ਼ ਤੈਅ ਕੀਤੀ ਗਈ ਆ ਕਿ ਇਸ ਆਵਾਜ਼ ਤੋਂ ਅਗਰ ਵੱਧ ਕੋਈ ਵੀ ਵਹੀਕਲ ਆਵਾਜ਼ ਕਰਦਾ ਉਹਦਾ ਚਲਾਨ ਹੋਊਗਾ। ਪਟਾਕਿਆਂ ਦਾ ਤਾਂ ਜ਼ਿਕਰ ਬਹੁਤ ਘੱਟ ਆਉਂਦਾ।
ਪਟਾਕਿਆਂ ਦਾ ਜ਼ਿਕਰ ਬਹੁਤ ਘੱਟ ਆਉਂਦਾ। ਅਸੀਂ ਜਿਹੜਾ COURT ਵਿੱਚ ਆਇਆ, ਸਾਡੇ ਮਕੈਨਿਕ ਜਿਹੜੇ Punjab ਐਸੋਸੀਏਸ਼ਨ ਮਕੈਨਿਕ ਆ, ਇਹਦਾ ਜਿਸ ਤਰ੍ਹਾਂ ਮੈਂ ਮੈਨੂੰ ਸਾਰੇ ਮਕੈਨਿਕਾਂ ਦੇ ਫੋਨ ਆਉਂਦੇ, ਭਾਈ ਵੀ ਇੱਕ ਸੌ ਅਠਾਸੀ ਦਾ ਪਰਚਾ ਕਰ ਰਹੇ ਆ, ਫਲਾਨਾ ਹੋ ਰਿਹਾ, ਇਹ ਹੋ ਰਿਹਾ, ਇੱਕ ਦਹਿਸ਼ਤ ਦਾ ਮਾਹੌਲ। ਪਰਚੇ ਤੋਂ ਸਾਰੇ ਹੀ ਡਰਦੇ ਆ। ਇੱਕ ਸੌ ਅਠਾਸੀ ਮਤਲਬ ਕਿ ਡੀਸੀ ਦੇ ਹੁਕਮ ਦੀ ਉਲੰਘਣਾ। ਅਸੀਂ ਡੀਸੀ ਦੇ ਹੁਕਮ ਦੀ ਉਲੰਘਣਾ ਨਹੀਂ ਕਰਦੇ, ਸਾਨੂੰ ਮੋਟਰਸਾਈਕਲ ਡਰ ਡਰ ਕੇ ਠੀਕ ਕਰਨੇ ਪੈਂਦੇ ਆ। ਅਸੀਂ ਸਰਵਿਸ ਕਰ ਰਹੇ ਹਾਂ, ਉੱਤੋਂ ਕੀ ਆ ਜੇ ਪਟਾਕੇ ਮਾਰ ਲਓ ਜੀ, ਉਹ 'ਚ ਮਕੈਨਿਕ ਦਾ ਇੱਕ ਸੌ ਅਠਾਸੀ ਦਾ ਪਰਚਾ ਹੋ ਗਿਆ। ਕਦੋਂ ਅਸੀਂ ਨਿਕਲਾਂਗੇ ਇਹਨਾਂ ਚੀਜ਼ਾਂ 'ਚੋਂ? ਜਾਂ ਤਾਂ ਅਸੀਂ ਕੰਮ ਛੱਡ ਦਈਏ, ਆਪਦੇ ਪਰਿਵਾਰ ਨੂੰ ਕਹੀਏ ਵੀ ਹੋਰ ਕੰਮ ਕਰ ਲਓ। ਸਾਨੂੰ ਕੋਈ ਹੋਰ ਕੰਮ ਦੱਸੋ, ਅਸੀਂ ਉਹ ਕਰ ਲੈਂਦੇ ਹਾਂ ਕਿ ਇਹ ਕੰਮ ਜੇ ਗੈਰ ਕਾਨੂੰਨੀ ਲੱਗਦਾ, ਬੁਲਟ ਦਾ ਕੰਮ ਛੱਡ ਦੇਣਗੇ ਸਾਰੇ Punjab 'ਚ, ਸਾਰੇ ਮੁੰਡਿਆਂ ਨੂੰ ਕਹਾਂਗੇ ਕੰਮ ਸਿੱਖਣੋ।
ਨੌਕਰੀਆਂ ਦੇ ਦੇਣ ਜਿਹੜੇ।
ਟ੍ਰੈਫਿਕ ਦੇ ਵਿੱਚ ਕੋਈ ਤੁਸੀਂ ਪਤਾ ਕੀਤਾ ਹੋਵੇਗਾ, ਬਹੁਤ ਸਾਰੇ ਐਡਵੋਕੇਟ ਜਾਂ ਟ੍ਰੈਫਿਕ ਐਡਵਾਈਜ਼ਰ ਨਾਲ ਕਿਸੇ ਨਾਲ ਗੱਲਬਾਤ ਹੋਈ ਹੋਵੇ ਕਿ ਮੀਟਰ ਲਗਾ ਕੇ ਨਹੀਂ ਆਵਾਜ਼ ਚੈੱਕ ਕੀਤੀ ਜਾ ਸਕਦੀ, ਬਕਾਇਦਾ ਜੇ ਰੇਸ ਦੇ ਕੀ ਚੈੱਕ ਕਰਨਾ ਹੋਵੇ, ਪਟਾਕਾ ਮਾਰ ਰਿਹਾ, ਮੀਟਰ ਨਾਲ ਚੈੱਕ ਹੋ ਜਾਵੇ?
ਦੇਖੋ, ਜਿਹੜਾ ਡੈਸੀਬਲ ਮੀਟਰ ਹੁੰਦਾ ਵਾ, ਉਹਦੀ ਇੱਕ ਜਿਹੜਾ ਕਾਨੂੰਨੀ ਪ੍ਰਕਿਰਿਆ ਵਾ, ਅੱਸੀ, ਪਚਾਸੀ, ਨੱਬੇ ਦੇ ਲਗਭਗ ਡੈਸੀਬਲ ਸਾਊਂਡ ਆ ਦੱਸੀ ਜਾਂਦੀ ਹੈ। ਕਿਤੇ ਵੀ ਅੱਜ ਤੱਕ ਤੁਸੀਂ ਜਿੰਨੀਆਂ ਵੀਡੀਓ ਦੇਖੀਆਂ, ਕਿਸੇ ਵੀ ਮੁਲਾਜ਼ਮ ਕੋਲੇ ਤੁਸੀਂ ਡੈਸੀਬਲ ਮੀਟਰ ਤੁਸੀਂ ਨਹੀਂ ਦੇਖਿਆ ਹੋਣਾ। ਉਹ ਸਲੈਂਸਰ ਦੇ ਉੱਤੋਂ ਇੱਕ ਮੀਟਰ ਦੂਰੀ ਰੱਖ ਕੇ ਸਲੋ ਰੇਸ ਚੈੱਕ ਕੀਤਾ ਜਾਂਦਾ ਕਿ ਇਹਦੀ ਸਾਊਂਡ ਕਿੰਨੀ ਹੈ। ਪੱਖੇ ਦੀ ਪੱਖੇ ਤੱਕ ਦੀ ਸਾਊਂਡ ਦੱਸੂਗਾ। ਕਿਸੇ ਕੋਲੇ ਡੈਸੀਬਲ ਮੀਟਰ ਨਹੀਂ ਹੁੰਦਾ, ਉਸੇ ਤਰ੍ਹਾਂ ਹੀ ਹੁੰਦਾ। ਪਰ ਜੇ ਸਾਨੂੰ ਆਮ ਜਨਤਾ ਨੂੰ ਇੱਕ ਕਾਨੂੰਨ ਬੱਝਣ ਦੀ ਹੁੰਦੀ ਹੈ, ਤੇ ਜਿਹੜਾ ਕਾਨੂੰਨ ਦੇ ਰਖਵਾਲਾ ਕੋਈ ਵੀ ਹੁੰਦਾ, ਉਹਨੂੰ ਵੀ ਕਾਨੂੰਨੀ ਢੰਗ ਨਾਲ ਉਹ ਪ੍ਰਕਿਰਿਆ ਕਰਨੀ ਚਾਹੀਦੀ ਕਿ ਆਹ ਜਿਵੇਂ ਸਾਰਾ ਕੋਈ ਪ੍ਰੂਫ ਹੈ, ਇਸ ਤਰੀਕੇ ਨਾਲ ਹੋਇਆ ਹੈ।
ਦਵਿੰਦਰ ਜੀ, ਦੋ ਚੀਜ਼ਾਂ ਦਾ ਜ਼ਿਕਰ ਕਰਤਾ ਤੁਸੀਂ, ਇੱਕ ਤਾਂ ਆਵਾਜ਼ ਦਾ, ਦੂਜਾ ਡੈਸੀਬਲ ਮੀਟਰ ਦਾ, ਕਿਉਂਕਿ ਵਹੀਕਲ ਹੋਰ ਹੋਰ ਵੱਡੇ ਬਾਈਕਸ ਨੇ, ਡੇਵਿਡਸਨ ਵਰਗੇ ਬਾਈਕਸ ਨੇ, ਉਹ ਵੀ ਬਹੁਤ ਆਵਾਜ਼ ਕਰਦੇ ਨੇ, ਉਹਨੂੰ ਵੀ ਚੈਲੰਜ ਕਰੋਗੇ, ਇੱਕ ਡੈਸੀਬਲ ਮੀਟਰ ਲਾਉਣ ਨੂੰ ਲੈ ਕੇ ਵੀ ਚੈਲੰਜ ਕਰੋਗੇ? ਅਗਰ ਇਹ ਦੋ ਚੀਜ਼ਾਂ ਹੋ ਜਾਂਦੀਆਂ ਤਾਂ ਲੱਗਦਾ ਕਿ ਇਹ ਪਟਾਕੇ ਵਾਲਾ ਮੁੱਦਾ ਹੀ ਖਤਮ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ। ਪਟਾਕਿਆਂ ਵਾਲੀ ਕੋਈ ਚੀਜ਼ ਹੈ ਹੀ ਨਹੀਂ। ਬਟ ਜਿਹੜੇ ਹੁਣ ਬੀ ਐਸ ਸਿਕਸ ਆ ਗਏ ਆ, ਜਿਸ ਤਰ੍ਹਾਂ ਹੌਲੀ ਹੌਲੀ ਪੁਰਾਣੀ ਇਹ ਖਤਮ ਹੋ ਗਈ ਆ, ਦੋ ਹਜ਼ਾਰ ਦਸ ਮਾਡਲ ਸੀ ਜਾਂ ਜੋ ਵੀ ਸਰਕਾਰ ਨੇ ਪੰਦਰਾਂ ਸਾਲ ਪਾਸ ਕੀਤੇ ਸੀਗੇ, ਦੋ ਹਜ਼ਾਰ ਗਿਆਰਾਂ ਆ ਗਏ, ਬਾਰਾਂ ਆ ਗਏ, ਤੇਰਾਂ ਆ ਗਏ, ਦੋ ਹਜ਼ਾਰ ਇੱਕੀ ਤੱਕ ਮੋਟਰਸਾਈਕਲ ਆਉਂਦਾ ਗਿਆ ਜਿਹੜਾ ਕਿ ਸੁੱਚ ਕੱਟਿਆ ਪਟਾਕੇ ਮਾਰਦਾ ਸੀ। ਉਹ ਮੋਟਰਸਾਈਕਲ ਸਰਕਾਰ ਨੇ ਉਦੋਂ ਸ- ਇਹਨਾਂ ਰਾਹੀਂ ਬਣਿਆ ਸਾਰਾ ਕੁਝ ਜੋ ਕੰਪਨੀਆਂ ਨੇ ਬਣਾਇਆ, ਇਹ ਉਦੋਂ ਸੋਚਣਾ ਚਾਹੀਦਾ। ਅੱਜ ਇਹ ਸਾਰਾ ਸ਼ਿਕੰਜਾ ਮਕੈਨਿਕਾਂ ਤੇ ਕਿਉਂ ਕੱਸਿਆ ਜਾ ਰਿਹਾ? ਜਿਨ੍ਹਾਂ ਨੇ ਹੁਣ ਦੋ ਹਜ਼ਾਰ ਵੀਹ ਵਿੱਚ ਬੁਲਟ ਕਢਾਇਆ, ਦੋ ਦੋ ਲੱਖ ਰੁਪਈਆ ਲਾਇਆ, ਉਹ ਕਿੱਥੇ ਸੁੱਟ ਦੇਣ ਬੁਲਟ ਨੂੰ? ਲੱਗ ਅਗਲੇ ਜਿਹੜੇ ਮਾਂ ਪਿਓ ਆ, ਨਾ ਆਪਦੇ ਬੱਚਿਆਂ ਨੂੰ ਚਲਾਉਣ ਦੇ, ਨਾ ਆਪ ਡਰਦੇ ਚਲਾਉਂਦੇ, ਉਹ ਕਹਿੰਦੇ ਇਹਨੂੰ ਘਰੇ ਖੜਾ ਕਰੋ, ਜੱਬ ਪਾਇਆ ਐਵੇਂ ਦਾ ਕਾਹਦੇ ਉੱਤੇ ਆਪਾਂ।
ਠੀਕ ਹੈ, ਤਾਂ ਮਾਝੇ ਤੋਂ ਵੀ ਕੁਝ ਬੁਲਟ ਮਕੈਨਿਕ ਮੌਜੂਦ ਨੇ। ਕਲਸੀ, ਤੁਹਾਡਾ ਨਾਮ ਵੀ ਵਾਹਵਾ ਆਉਂਦਾ ਹੈਗਾ, ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਆਉਂਦੀਆਂ, ਨਾਲ ਹੀ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹਦੇ ਇਹਦੇ ਵਿੱਚ ਸੱਚ ਕਿੰਨਾ ਹੈਗਾ? ਕਿ
ਤੇ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਮਤਲਬ ਕਿ ਜਿਹੜੀ ਮੰਡੀਰ ਪਟਾਕੇ ਮਰਾਉਂਦੀ ਆ, ਇੱਥੇ ਪਹੁੰਚਣ ਦਾ ਕਾਰਨ ਸਾਡਾ ਹੈ ਵੀ ਜਿਹੜੀ ਮੰਡੀਰ ਪਟਾਕੇ ਮਰਾਉਂਦੀ ਉਹ 'ਤੇ ਤੁਸੀਂ ਪਰਚਾ ਕਰੋ। ਤੁਸੀਂ ਫਿਰ ਮਤਲਬ ਕਿ ਮੁਲਾਜ਼ਮ ਸਾਡੀ ਸ਼ਾਪ 'ਤੇ ਆ ਜਾਂਦੇ ਵੀ ਇਹ ਤੁਹਾਡੇ 'ਤੇ ਪਰਚਾ ਕਰਨਾ। ਸਾਡਾ ਪਰਚਾ ਕਰਨ ਦਾ ਮਤਲਬ ਹੀ ਕੋਈ ਨਹੀਂ, ਅਸੀਂ ਸਿਰਫ ਸਲੈਂਸਰ ਚਲੋ ਜੇ ਲਾਉਂਦੇ ਆ, ਉਹਨਾਂ ਨੂੰ ਇਹ ਥੋੜ੍ਹੀ ਕਹਿੰਦੇ ਵੀ ਉੱਥੇ ਜਾ ਕੇ ਪਟਾਕਾ ਮਰਾਓ। ਉਹ ਤੇ ਮੰਡੀਰ ਆਪ ਮਰਾਉਂਦੀ ਪਟਾਕੇ। ਜਦੋਂ ਮੰਡੀਰ ਆਪ ਪਟਾਕੇ ਮਰਾਉਂਦੀ, ਫਿਰ ਲੋਕ ਪਰੇਸ਼ਾਨ ਹੁੰਦੇ ਆ, ਫਿਰ ਸਾਰੀਆਂ ਗੱਲਾਂ ਘੁੰਮ ਕੇ ਮਕੈਨਿਕਾਂ 'ਤੇ ਆ ਜਾਂਦੀਆਂ ਵੀ ਇਹਨਾਂ ਦਾ ਹੀ ਕਸੂਰ ਆ, ਵੀ ਸਾਡਾ ਜਿਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ।
ਇਸ ਕਰਕੇ ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਅਸੀਂ ਇੱਥੋਂ ਤੱਕ ਅੱਜ ਪਹੁੰਚੇ ਆ ਵੀ ਸਾਡੇ ਤੇ ਕੋਈ ਨਜਾਇਜ਼ ਕਾਰਵਾਈ ਨਾ, ਕੋਈ ਨਜਾਇਜ਼ ਪਰਚਾ ਕੀਤਾ ਜਾਵੇ ਜਾਂ ਕੋਈ ਸਾਡੀ ਵੀਡੀਓ ਫਿੱਟ ਕਰਦਿਆਂ ਦੀ ਕੋਈ ਲੱਭਦੀ ਤਾਂ ਫਿਰ ਅਸੀਂ ਮਤਲਬ ਕਿ ਹੱਕਦਾਰ ਆ ਵੀ ਸਾਡੇ ਤੇ ਕਾਰਵਾਈ ਕੀਤੀ ਜਾਵੇ। ਜਦੋਂ ਅਸੀਂ ਕੋਈ ਚੀਜ਼ ਹੀ ਨਹੀਂ, ਕੋਈ ਗੱਲਬਾਤ ਨਹੀਂ ਇਹਦੇ ਵਿੱਚ, ਆਟੋਮੈਟਿਕਲੀ ਇੰਜਨ ਦੇ ਵਿੱਚ ਸਿਸਟਮ ਇਦਾਂ ਦਾ ਹੁੰਦਾ ਵੀ ਆਪਾਂ ਜੇ ਦੁਬਾਰਾ ਸੁੱਚ ਕੱਟ ਕੇ ਲਾਵਾਂਗੇ, ਵਾਰ-ਵਾਰ ਲਾਵਾਂਗੇ, ਤਾਂ ਉਹਨੇ ਆਟੋਮੈਟਿਕ ਪਟਾਕਾ ਮਾਰਨਾ ਹੀ ਮਾਰਨਾ।
ਪੱਟੀ ਤੋਂ ਵੀ ਮੌਜੂਦ ਨੇ, ਕੀ ਕਹਿਣਾ ਚਾਹੋਗੇ? ਲਗਾਤਾਰ ਮੰਗ ਕਰ ਰਹੇ ਨੇ ਡੈਸੀਬਲ ਮੀਟਰ ਹੋਵੇ, ਹਾਰਲੇ ਡੇਵਿਡਸਨ ਵਰਗੇ ਬਾਈਕਾਂ ਤੇ ਵੀ ਕਾਰਵਾਈ ਹੋਵੇ, ਜੇ ਆਵਾਜ਼ ਦੀ ਗੱਲ ਆ ਰਹੀ ਹੈ ਤਾਂ ਕੀ ਕਹੋਗੇ?
ਹਾਂ, ਮੀਟਰ ਦੇ ਨਾਲ ਬਿਲਕੁਲ ਚੈੱਕ ਹੋਣਾ ਚਾਹੀਦਾ ਜੀ। ਜਿਹੜੇ ਆਪਾਂ ਕੋਲ ਰੇ ਰੇਸ ਦਿੰਦੇ, ਨਜਾਇਜ਼ ਰੇਸ ਦਿੰਦੇ ਹਾਂ, ਸਵਿੱਚ ਕੱਟਦੇ ਹਾਂ, ਲਾਉਂਦੇ ਹਾਂ, ਕੱਟਦੇ ਹਾਂ, ਲਾਉਂਦੇ ਹਾਂ, ਉਹਦੇ ਨਾਲ ਕੀ ਹੁੰਦਾ ਵੀ ਕੱਚਾ ਤੇਲ ਜਿਹੜਾ ਜ਼ਿਆਦਾ ਚਲੇ ਜਾਂਦਾ ਜੀ। ਕੱਚਾ ਤੇਲ ਜਿੰਨਾ ਗਾੜੀ ਚੱਲ ਗਿਆ, ਬਲਾਸਟ ਦਾ ਹੋਊਗਾ, ਉਹ ਲਾ ਲਓ ਇੱਕ ਬੋਤਲ ਬੰਬ ਬਣ ਜਾਂਦਾ। ਕੋਈ ਵੀ ਮਿਸਤਰੀ, ਕੋਈ ਮਕੈਨਿਕ ਐਕਸਟਰਾ ਕੋਈ ਡਿਵਾਈਸ ਨਹੀਂ ਲਾਉਂਦਾ, ਕੋਈ ਐਕਸਟਰਾ ਸਵਿੱਚ ਨਹੀਂ ਲਾਉਂਦਾ, ਜਿਹਦਾ ਕਰਕੇ ਇਹ ਜੋ ਕੁਝ ਆ ਉਹ ਕੋਈ ਕੰਪਨੀ ਵੱਲੋਂ ਆ, ਠੀਕ ਆ ਨਾ, ਕੋਈ ਫਾਲਟ ਜਿਹੜਾ ਆਇਆ, ਠੀਕ ਆ ਨਾ। ਇੱਕ ਇਹ ਪਾਵਰਫੁਲ ਇੰਜਣ ਹੋਣ ਕਰਕੇ ਜਦੋਂ ਸਵਿੱਚ ਬਾਰ-ਬਾਰ ਕੱਟਦੇ ਆ, ਪੈਟਰੋਲ ਜ਼ਿਆਦਾ ਜਾਂਦਾ, ਉਹ ਫਿਰ ਆਟੋਮੈਟਿਕਲੀ ਅੱਗੇ ਪਟਾਕੇ ਮਾਰਦਾ। ਬਾਕੀ ਅਸੀਂ ਪੁਲਿਸ ਪ੍ਰਸ਼ਾਸਨ ਦੇ ਵੀ ਨਾਲ ਆ, ਸਰਕਾਰ ਦੇ ਨਾਲ ਆ, ਜਿੱਥੇ ਸਾਡੀ ਜ਼ਰੂਰਤ ਅਸੀਂ ਉੱਥੇ ਹਾਜ਼ਰ ਹਾਂ। ਪਰ ਇਹ ਵੀ ਸਾਡੀ ਬੇਨਤੀ ਹੈ ਵੀ ਮਕੈਨਿਕਾਂ 'ਤੇ ਨਜਾਇਜ਼ ਨਾ ਕੀਤੀ ਜਾਵੇ। ਸਾਡੀ ਵੀ ਰੋਜੀ ਰੋਟੀ ਦਾ ਸਵਾਲ ਆ, ਹਜ਼ਾਰਾਂ ਪਰਿਵਾਰ ਨਾਲ ਜੁੜੇ ਆ ਜੀ। ਹਜ਼ਾਰਾਂ ਦਾ ਪਰਿਵਾਰ ਦਾ ਮਤਲਬ ਵੀ ਲੱਖਾਂ ਬੰਦੇ ਜਿਹੜੇ ਉਹ ਨਾਲ ਜੁੜੇ, ਜਿਹੜੇ ਇਸ ਰੋਟੀ ਇੱਥੋਂ ਖਾਂਦੇ ਨੇ ਸਾਰੇ। ਇਸ ਕਰਕੇ ਬੇਨਤੀ ਹੈ ਵੀ ਜਿਹੜਾ ਨਜਾਇਜ਼ ਇੱਕ ਸੌ ਅਠਾਸੀ ਦੇ ਪਰਚੇ ਉਹ ਨਾ ਕੀਤੇ ਜਾਣ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਸਿੱਧੇ ਤੌਰ ਤੇ ਬੁਲਟ ਮਕੈਨਿਕ ਅੱਜ ਇਕੱਠੇ ਹੋਏ ਨੇ, ਬਕਾਇਦਾ ਜ਼ਿਕਰ ਕਰ ਰਹੇ ਨੇ, ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰ ਰਹੇ ਨੇ ਕਿ ਮਕੈਨਿਕਾਂ ਦਾ ਇਸ ਬਾਬਤ ਕੋਈ ਕਸੂਰ ਨਹੀਂ, ਜਦਕਿ ਇੰਜਨ ਦੇ ਵਿੱਚ ਦਿੱਕਤ ਹੋਣ ਕਰਕੇ ਜੋ ਪਟਾਕਾ ਪੈਂਦਾ, ਅਤੇ ਲਗਾਤਾਰ ਇਕੱਠੇ ਹੋ ਕੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾ ਰਹੇ ਨੇ ਕਿ ਇੰਜਨ ਦੇ ਵਿੱਚ ਫਾਲਟ ਹੋਣ ਕਰਕੇ ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਬਕਾ ਉਹਨਾਂ ਦੇ ਖਿਲਾਫ ਇਸ ਬਾਬਤ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ Daljit Singh, living India news, Chandigarh.